ਹਰੇਕ ਗੀਤ 'ਚ ਮਹਾਰਾਜਿਆਂ ਵਾਂਗੂ ਰੁਤਬਾ ਰੱਖਣ ਵਾਲੇ punjabi ਗਾਇਕ ਤੇ ਉੱਘੇ ਅਦਾਕਾਰ amrit maan ਅੱਜ ਆਪਣਾ 27ਵਾਂ ਜਨਮ ਦਿਨ ਸੈਲੀਬ੍ਰੇਟ ਕਰ ਰਹੇ ਹਨ। ਉਹਨਾਂ ਦਾ ਜਨਮ 10 ਜੂਨ 1992 ਨੂੰ ਗੋਨਿਆਣਾ, ਪੰਜਾਬ 'ਚ ਹੋਇਆ। ਦੱਸ ਦਈਏ ਕਿ amrit maan ਗਾਇਕ, ਗੀਤਕਾਰ ਤੇ ਅਦਾਕਾਰਾਂ ਵਜੋਂ punjabi ਇੰਡਸਟਰੀ 'ਚ ਜਾਣੇ ਜਾਂਦੇ ਹਨ। amrit maan ਦਾ ਅਸਲੀ ਨਾਂ ਅੰਮ੍ਰਿਤਪਾਲ ਸਿੰਘ ਮਾਨ ਹੈ। amrit maan ਨੇ ਸਾਲ 2015 ਵਿੱਚ ਰਿਲੀਜ਼ ਹੋਏ ਗੀਤ desi da drum ਗੀਤ ਨਾਲ ਸੰਗੀਤ ਜਗਤ 'ਚ ਸ਼ੋਹਰਤ ਖੱਟੀ। ਇਸ ਤੋਂ ਬਾਅਦ ਉਹਨਾਂ ਦੇ ਗੀਤ ਮੁੱਛ ਤੇ ਮਸ਼ੂਕ, ਕਾਲੀ ਕਮੈਰੋ, ਪੈਗ ਦੀ ਵਾਸ਼ਨਾ, ਗਰੀਲਾ ਵਾਰ, ਸ਼ਿਕਾਰ, ਟ੍ਰੈਂਡਿੰਗ ਨਖਰਾ, ਪਰੀਆਂ ਤੋਂ ਸੋਹਣੀ, ਬਲੱਡ ਵਿੱਚ ਤੂੰ ਅਤੇ ਕੈਲਰ ਬੌਨ ਵਰਗੇ ਗੀਤਾਂ ਨਾਲ ਦਰਸ਼ਕਾਂ ਦੇ ਦਿਲ ਨੂੰ ਕੀਲਿਆ। ਇਸ ਤੋਂ ਇਲਾਵਾ ਹੋਰ ਕਲਾਕਾਰ ਵੀ ਉਸਦੇ ਲਿਖੇ ਗੀਤ ਗਾਉਂਦੇ ਆ ਰਹੇ ਹਨ। ਗਾਇਕੀ ਦੇ ਖੇਤਰ 'ਚ ਆਉਣ ਤੋਂ ਪਹਿਲਾਂ amrit maan ਹੋਰਨਾਂ ਗਾਇਕਾਂ ਨੂੰ ਆਪਣੇ ਗੀਤ ਦਿੰਦੇ ਸਨ। ਗੀਤ ਲਿਖਣ ਦਾ ਸ਼ੌਂਕ ਉਹਨਾਂ ਨੂੰ ਕਾਲਜ ਦੇ ਦਿਨਾਂ ਤੋਂ ਹੀ ਸੀ। ਦੱਸ ਦਈਏ ਕਿ amrit maan punjabi film ਚੰਨਾ ਮੇਰਿਆ ਨਾਲ ਫਿਲਮ ਕੈਰੀਅਰ ਦੀ ਸ਼ੁਰੂਆਤ ਕੀਤੀ। ਇਸ ਫਿਲਮ ਤੋਂ ਬਾਅਦ amrit maan 2 ਦੂਣੀ 5, ਆਟੇ ਦੀ ਚਿੜੀ ਅਤੇ ਲੌਂਗ ਲਾਚੀ ਵਰਗੀਆਂ ਫਿਲਮਾਂ 'ਚ ਸ਼ਾਨਦਾਰ ਅਭਿਨੈ ਕਰ ਚੁੱਕੇ ਹਨ। ਆਪਣੇ ਕੰਮ ਨਾਲ amrit maan ਨੇ punjabi ਇੰਡਸਟਰੀ 'ਚ ਆਪਣਾ ਰੋਹ ਜਮਾਇਆ ਹੋਇਆ ਹੈ। ਦੱਸਣਯੋਗ ਹੈ ਕਿ amrit maan ਨੇ ਕੁਝ ਦਿਨ ਪਹਿਲਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਆਪਣੇ ਕਾਲਜ ਦੇ ਦਿਨ ਦੀ ਇੱਕ ਤਸਵੀਰ ਸ਼ੇਅਰ ਕੀਤੀ ਸੀ, ਜੋ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਇਸ ਤਸਵੀਰ ਨੂੰ ਸ਼ੇਅਰ ਕਰਦਿਆਂ amrit maan ਨੇ ਦੱਸਿਆ ਸੀ, ਕਾਲਜ ਦੇ ਦਿਨਾਂ 'ਚ ਮੈਨੂੰ ਸਟੇਜ ਤੇ ਪਰਫਾਰਮ ਕਰਨ ਤੇ ਇਨਾਮ ਵਜੋਂ ਮੈਨੂੰ 1100 ਰੁਪਏ ਮਿਲੇ ਸਨ। ਉਦੋਂ ਮੈਂ ਬੀਟੈਕ ਦਾ ਸਟੂਡੈਂਟ ਸੀ। ਤੇ ਹਾਂ, ਜੇਕਰ ਤੁਸੀਂ amrit maan ਦੇ ਫੈਨ ਹੋ ਤਾਂ ਕਮੈਂਟ ਬਾਕਸ ਵਿੱਚ ਉਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਜ਼ਰੂਰ ਦਿਓ। ਤੇ ਦੋਸਤੋ, ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।